ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ। ਆਪਾਂ ਕਰਨ ਲੱਗੇ ਅੱਜ ਮਾਰਨਿੰਗ ਤੋਂ ਵਲੋਗ ਸ਼ੁਰੂ। ਗਾਇਸ, ਆਪਾਂ ਚੱਲੇ ਹਾਂ ਕਰਤਾਰਪੁਰ ਸਾਹਿਬ। ਤੁਸੀਂ ਦੇਖ ਹੀ ਸਕਦੇ ਹੋ ਗਾਇਸ, ਸੁਬਾਹ ਦੇ ਵੱਜ ਗਏ 4 ਤੇ ਆਪਾਂ ਸਾਰੇ ਉੱਠ ਗਏ ਆ। ਤੇ ਹੁਣ ਆਪਾਂ ਪਹਿਲਾਂ ਕਰਾਂਗੇ ਘਰ ਦਾ ਕੰਮ, ਪਹਿਲਾਂ ਕਰਾਂਗੇ ਅਸੀਂ ਘਰ ਦਾ ਕੰਮ, ਫੇਰ ਆਪਾਂ ਹੋਵਾਂਗੇ ਤਿਆਰ। ਤੇ ਮੰਮੀ ਜੀ ਬਣਾਉਣ ਲੱਗੇ ਰੋਟੀ ਤੇ ਮੈਂ ਕਰਾਂਗੀ ਆ ਸਾਫ ਸਫਾਈ। ਤੁਸੀਂ ਵਲੋਗ ਨਾਲ ਬਣੇ ਰਹੋ, ਬਹੁਤ ਵਧੀਆ ਹੋਣ ਵਾਲਾ, ਤੁਹਾਨੂੰ ਦਿਖਾਉਂਦੀ।
ਹਾਂਜੀ ਗਾਇਸ, ਆਪਾਂ ਹੋ ਗਏ ਤਿਆਰ ਤੇ ਹੁਣ ਆਪਾਂ ਚਾਹ ਤੇ ਖਾਣ ਲੱਗੇ ਆ ਰੋਟੀ ਤੇ ਉਧਰ ਹੋ ਗਏ। ਵੇਖੋ ਤੁਸੀਂ, ਬੱਚੇ ਤਿਆਰ ਹੋ ਗਏ। ਇੱਧਰ ਹੈ ਪ੍ਰੀਤ।
ਹੁਣ ਆਪਾਂ ਪਾਰਕ 'ਚ ਬਹਿ ਕੇ ਚੱਲੇ ਆ।
ਚਲੋ ਜੀ, ਆਪਾਂ ਮਿਲਦੇ ਤੁਹਾਨੂੰ ਬਾਅਦ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਆਪਾਂ ਹੋ ਗਏ ਆ ਰੈਡੀ। 5:30 ਹੋ ਗਏ, ਆਪਣੇ ਸਮਾਨ ਹੋ ਗਿਆ ਸਾਰਾ ਤਿਆਰ, ਮੰਮੀ ਵੀ ਹੋ ਗਏ ਆ ਰੈਡੀ, ਕਰਦੇ ਹੋਏ ਸਾਰੇ ਨੂੰ ਹੈਲੋ। ਤੇ ਚਲੋ ਆਪਾਂ ਤੁਹਾਨੂੰ ਸਾਰਾ ਵੀਊ। ਗਾਇਸ, ਆ ਚੱਲੇ ਹੋਣੀ ਵੀਰ ਜੀ ਨੇ ਸਾਡੇ ਨਾਲ, ਇਹਨਾਂ ਨੇ ਚੱਲ ਜਾਣਾ ਆਪਣੇ ਨਾਨਕੇ ਬੱਚਿਆਂ ਨੇ, ਆਪਾਂ ਜਾਵਾਂ ਗੁਰਦੁਆਰਾ। ਚਲੋ ਚਲੋ ਗਾਇਸ, ਜਾਂਦੇ, ਦੇਖ ਹੀ ਸਕਦੇ ਤੁਸੀਂ ਵੀ।
ਗਾਇਸ, ਆਪਾਂ ਪਹੁੰਚ ਗਏ ਆਪਾਂ ਪਿੰਡ ਵਾਲੇ ਅੱਡੇ ਤੇ। ਤੇ ਦੇਖ ਹੀ ਸਕਦੇ ਹੋ, ਹਲੇ ਬੱਸ ਨਹੀਂ ਆਈ। ਬੱਸ ਆਉਂਦੀ ਤਾਂ ਆਪਾਂ ਚੜ੍ਹਦੇ, ਤੁਹਾਨੂੰ ਮਿਲਦੇ ਜਾ ਕੇ ਆਪਾਂ ਅੰਮ੍ਰਿਤਸਰ।
ਹਾਂਜੀ ਗਾਇਸ, ਆਪਾਂ ਅੰਮ੍ਰਿਤਸਰ ਅੱਡੇ ਤੇ ਪਹੁੰਚ ਗਏ ਹਾਂ, ਤੁਸੀਂ ਦੇਖ ਹੀ ਸਕਦੇ ਹੋ। ਹੁਣ ਲਵਾਂਗੇ ਆਪਾਂ ਜਲੰਧਰ ਦੀ ਬੱਸ, ਇਹ ਜਾਣਗੇ ਗਾਂਹ, ਆਪਾਂ ਜਾਵਾਂਗੇ ਕਰਤਾਰਪੁਰ ਸਾਹਿਬ। ਮਿਲਦੇ ਤੁਹਾਨੂੰ ਅੱਗੇ। ਹਾਂਜੀ ਫਰੈਂਡ, ਆਪਾਂ ਆ ਗਏ ਕਰਤਾਰਪੁਰ ਸਾਹਿਬ। ਤੁਸੀਂ ਦੇਖ ਸਕਦੇ ਹੋ ਮੰਮੀ, ਵੀਰ ਜੀ ਤੇ ਮੈਂ। ਆਪਾਂ ਚੱਲੇ ਹੁਣ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ, ਨਾਲ ਗਾਇਸ ਤੁਹਾਨੂੰ ਕਰਾਉਂਦੇ ਹਾਂ। ਆ ਦੇਖੋ ਗਾਇਸ, ਆਪਾਂ ਆ ਗਏ ਹਾਂ ਕਰਤਾਰਪੁਰ ਸਾਹਿਬ। ਹੁਣ ਕਰਦੇ ਹਾਂ ਦਰਸ਼ਨ, ਨਾਲੇ ਤੁਹਾਨੂੰ ਵੀ ਕਰਾਉਂਦੇ ਹਾਂ।
ਹਾਂਜੀ ਫਰੈਂਡ, ਤੁਸੀਂ ਦੇਖ ਸਕਦੇ ਹੋ ਵੀ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਹੁਣ ਕਰਦੇ ਹਾਂ ਪਹਿਲਾਂ ਆਪਾਂ ਸੋਢੀ ਬਾਦਸ਼ਾਹ ਜੀ ਦੇ ਦਰਸ਼ਨ। ਜੈ ਸੋਢੀ ਬਾਦਸ਼ਾਹ ਜੀ ਦੀ, ਸਤਿਨਾਮ ਸ਼੍ਰੀ ਵਾਹਿਗੁਰੂ। ਪਹਿਲਾਂ ਗਾਇਸ ਆਪਾਂ ਇੱਧਰ ਟੇਕਦੇ ਹਾਂ ਸੋਢੀ ਪਾਤਸ਼ਾਹ ਜੀ ਦੇ ਮੱਥਾ। ਚਲੋ ਜੀ, ਆਪਾਂ ਟੇਕਣ ਲੱਗੇ ਹੁਣ ਮੱਥਾ। ਹਾਂਜੀ ਜੀ, ਅਸੀਂ ਟੇਕ ਲਿਆ ਸੋਢੀ ਪਾਤਸ਼ਾਹ ਜੀ ਦੇ ਦਰਬਾਰ ਤੇ ਮੱਥਾ। ਹੁਣ ਆਪਾਂ ਚੱਲੇ ਹਾਂ ਵੀਰ ਨਾਹਰ ਸਿੰਘ ਜੀ ਦੇ ਦਰਬਾਰ ਤੇ ਮੱਥਾ ਟੇਕਣ। ਫਰੈਂਡ, ਤੁਸੀਂ ਵਲੋਗ ਨਾਲ ਬਣੇ ਰਹੋ। ਹਾਂਜੀ ਫਰੈਂਡ, ਤੁਸੀਂ ਦਰਸ਼ਨ ਕਰ ਸਕਦੇ ਹੋ ਨਾਹਰ ਸਿੰਘ ਵੀਰ ਜੀ ਦੇ। ਜੈ ਨਾਹਰ ਸਿੰਘ ਵੀਰ। ਹਾਂਜੀ, ਅਸੀਂ ਹੁਣ ਆ ਗਏ ਹਾਂ ਦੂਜੇ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਥੇ ਟੇਕਾਂਗੇ ਮੱਥਾ। ਫਰੈਂਡ, ਤੁਸੀਂ ਵੀ ਕਰ ਲਓ ਦਰਸ਼ਨ। ਸਤਿਨਾਮ ਸ਼੍ਰੀ ਵਾਹਿਗੁਰੂ। ਹਾਂਜੀ ਜੀ, ਸਾਨੂੰ ਮਿਲ ਗਿਆ ਸੀ ਕੜਾਹ ਪ੍ਰਸ਼ਾਦ। ਫਰੈਂਡ, ਅਸੀਂ ਬਹਿ ਗਏ ਗੁਰਦੁਆਰਾ ਸਾਹਿਬ, 10 ਮਿੰਟ ਬਹਿ ਕੇ ਹਾਜ਼ਰੀ ਭਰੀ ਬਾਬਾ ਜੀ ਦੇ ਦਰਬਾਰ। ਬਹਿ ਗਏ ਸੀ 10 ਮਿੰਟ ਗੁਰਦੁਆਰਾ ਸਾਹਿਬ, ਲਿੱਤਾ ਬਾਬਾ ਜੀ ਦਾ ਨਾਮ। ਜੀ, ਅਸੀਂ ਕਰ ਲਏ ਸੀ ਦੋਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਹੁਣ ਆਪਾਂ ਚੱਲੇ ਹਾਂ ਘਰ ਨੂੰ। ਹੁਣ ਆਪਾਂ ਲੈਣ ਲੱਗੇ ਸੀ ਜੋੜੇ। ਫਰੈਂਡ, ਤੁਸੀਂ ਦੇਖ ਸਕਦੇ ਗੁਰਦੁਆਰਾ ਸਾਹਿਬ।
ਗਾਇਸ, ਆਪਾਂ ਅੰਮ੍ਰਿਤਸਰ ਪਹੁੰਚ ਗਏ। ਹੁਣ ਆਪਾਂ ਖਾਣ ਲੱਗੇ ਹਾਂ, ਨਾਸ਼ਤਾ ਕਰਨ ਲੱਗੇ। ਸਵੇਰ ਦਾ ਕੁਝ ਖਾਧਾ ਪੀਤਾ ਨਹੀਂ, ਠੰਡੀ ਚਾਹ ਪੀਤੀ, ਤੁਸੀਂ ਦੇਖ ਸਕਦੇ ਹੋ।
ਖਾ ਕੇ ਆਪਾਂ ਲੈਣੇ ਆਪਣੇ ਪਿੰਡ ਦੀ ਬੱਸ, ਵਲੋਗ ਨਾਲ ਬਣੇ ਰਹੋ। ਹਾਂਜੀ ਗਾਇਸ, ਆਪਾਂ ਘਰੇ ਆ ਗਏ ਆ ਤਾਂ ਆਪਾਂ ਹੁਣ ਪੀਣ ਲੱਗੇ ਆ ਪਾਣੀ। ਟਾਈਮ ਹੋ ਗਿਆ ਵੀ 12 ਵੱਜ ਗਏ ਆ। ਅੱਜ ਦਾ ਵਲੋਗ ਆਪਾਂ ਇੱਥੇ ਕਰਾਂਗੇ ਐਂਡ। 2 ਮਿੰਟ ਸਾਹ ਲੈ ਕੇ ਆਪਾਂ ਕਰਾਂਗੇ ਘਰ ਦਾ ਕੰਮ। ਮਿਲਦੇ ਆਪਾਂ ਤੈਨੂੰ ਨੈਕਸਟ ਵਲੋਗ।